ਸੜਕ ਤੇ ਲਾਵਾਰਿਸ ਬੈਗ ਮਿਲਣ ਨਾਲ ਫੈਲੀ ਸਨਸਨੀ। ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ High Alert ਜਾਰੀ ਕੀਤਾ ਗਿਆ ਹੈ। ਪੁਲਿਸ ਵੀ ਪਿਛਲੇ ਕੁਝ ਦਿਨਾਂ ਤੋਂ ਚੌਕਸੀ ਵਰਤ ਰਹੀ ਹੈ। ਬਾਵਜੂਦ ਇਸ ਦੇ ਕਿ ਬਠਿੰਡਾ ਜ਼ਿਲ੍ਹਾ ਦੇ ਨਿਰੰਕਾਰੀ ਭਵਨ ਦੇ ਸਾਹਮਣੇ ਲਾਵਾਰਿਸ ਅਟੈਚੀ ਮਿਲਣ ਨਾਲ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ ਅਤੇ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ। ਐਸਐਸਪੀ ਬਠਿੰਡਾ ਭੁਪਿੰਦਰਜੀਤ ਸਿੰਘ ਵਿਰਕ ਅਤੇ ਉਹਨਾਂ ਦੀ ਪੂਰੀ ਟੀਮ ਤੁਰੰਤ ਮੌਕੇ ਤੇ ਪੁੱਜੀ। ਜੀਟੀ ਰੋਡ ਨੂੰ ਆਉਣ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਦਾ ਬੰਬ ਨਕਾਰਾ ਕਰਨ ਵਾਲਾ ਦਸਤਾ ਅਤੇ ਡੌਗ ਸਕੁਐਡ ਸਮੇਤ ਸਾਰੇ ਵਿੰਗ ਮੌਕੇ ਤੇ ਪੁੱਜ ਗਏ ਅਤੇ ਪਤਾ ਨਹੀਂ ਲੱਗ ਸਕਿਆ ਕਿ ਇਹ ਅਟੈਚੀ ਕਿਸ ਨੇ ਰੱਖਿਆ ਅਤੇ ਕਿਉਂ ਰੱਖਿਆ ਤੇ ਇਸ ਦਾ ਮੰਤਵ ਕੀ ਸੀ। ਪੁਲਿਸ ਆਸ-ਪਾਸ ਦੇ ਸਾਰੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਤਾਂ ਜੋ ਪਤਾ ਲੱਗ ਸਕੇ ਕਿ ਇਹ ਅਟੈਚੀ ਕਿਸ ਨੇ ਰੱਖੀ ਹੈ।
ਆ ਇੱਕ ਸਾਨੂੰ ਕਾਲ ਆਈ ਸੀ ਸਾਡੇ ਕੰਟਰੋਲ ਰੂਮ ਤੇ ਵੀ ਇੱਕ ਨਿਰੰਕਾਰੀ ਭਵਨ ਦੇ ਮੇਨ ਰੋਡ ਤੇ ਇੱਕ ਅਨਕਲੇਮਡ ਬੈਗ ਪਿਆ, ਜਿਹਦੇ ਤੇ ਗੋਲਡ ਮੈਡਲ ਲਿਖਿਆ ਹੋਇਆ। ਤੇ ਇਹ ਦੇਖਿਆ ਸੀਗਾ, ਅਨਕਲੇਮ ਸੀਗਾ, ਇਹ ਕਾਫੀ ਦੇਰ ਦਾ ਪਿਆ ਹੋਇਆ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਅਰਾਊਂਡ ਆਈ ਸੀਗੀ ਛੇ ਕੁ ਵਜੇ ਦੀ, ਤੇ ਅਸੀਂ ਆਪਣੀ ਜਿਹੜੀ ਵੀ ਸਾਡੀ ਬੰਬ ਡਿਸਪੋਜ਼ਲ ਪੀ ਟੀਮ ਹੈਗੀ ਹੈ ਪੀਏਪੀ ਦੀ, ਜੋ ਪੁਲਿਸ ਲਾਈਨ 'ਚ, ਉਹ ਦਿਖਾਇਆ ਸੀ। ਉਹਨਾਂ ਨੇ ਚੈੱਕ ਕੀਤਾ ਹੈਗਾ ਤੇ ਇਨ ਮੀਨ ਟਾਈਮ ਹੁਣ ਤੁਹਾਡੇ ਸਾਹਮਣੇ ਅਰਾਊਂਡ ਪੌਣੇ ਕੁ ਅੱਠ ਵਜੇ ਇਹ ਜਿਹੜਾ ਇਹਦਾ ਓਨਰ ਆ, ਜਿਹੜਾ ਛੱਡ ਕੇ ਗਿਆ ਸੀ, ਉਹ ਆਇਆ। ਉਹਦਾ ਨਾਂ ਹੈਗਾ ਦੀਪੇਸ਼ ਸਿੰਗਲਾ ਤੇ ਹੀ ਸੇਜ਼ ਵੀ ਮੈਂ ਭੁੱਲ ਗਿਆ, ਤੇ ਲੋਕਲ ਬਠਿੰਡੇ ਦਾ ਰਹਿਣ ਵਾਲਾ ਹੈ। ਚਾਰ ਘੰਟੇ ਬਾਅਦ ਆਇਆ ਤੇ he has created nuisance, ਆਪਣਾ ਬੈਗ ਛੱਡ ਕੇ ਇੱਥੇ ਤੋਂ ਵਕਤ।
ਸਰ ਸਰ ਕਿਸੇ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਜੇ ਜੋ ਪਰਸਨ ਨੇ ਐਡਾ ਵੱਡਾ ਜਿਹੜਾ ਹੈ ਵਿਵਾਦ ਖੜਾ ਕੀਤਾ?
ਹਾਂ, ਅਸੀਂ ਦੇਖਦੇ ਹਾਂ ਵੀ ਅ, ਅਸੀਂ ਅਸੀਂ ਹਾਂ
ਸਰ, ਪੰਦਰਾਂ ਅਗਸਤ ਦਾ ਜਗ੍ਹਾ ਜਗ੍ਹਾ ਇਸ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਕਿ ਇਹ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਅਸੀਂ ਕਰਾਂਗੇ ਜੋ ਵੀ ਅ, ਹੋਏਗਾ, ਵੀਲ ਐਗਜ਼ਾਮਿਨ ਉਹਨੂੰ ਕੁਐਸਚਨ ਜਾ ਕੇ ਉਹਦੀ ਅ, ਅਸੀਂ ਹੁਣ ਪੁੱਛਗਿੱਛ ਕਰਾਂਗੇ ਨਾ।
ਸਰ, ਬੈਗ ਦੇ ਵਿੱਚੋਂ ਬਰਾਮਦ ਹੋਇਆ ਸੀ ਕਿਸੇ ਤਰ੍ਹਾਂ ਦਾ?
ਸਰ, ਬੈਗ ਦੇ ਵਿੱਚ ਕੀ ਨਿਕਲਿਆ, ਕੀ ਸੀ?
ਉਹਦੀਆਂ ਕੋਈ ਪਲੇਟਸ ਸੀਗੀਆਂ, ਜੋ ਵੀ ਇਲੈਕਟ੍ਰੀਕਲ ਪਲੇਟਸ, ਇਲੈਕਟ੍ਰੀਕਲ ਪਲੋ ਵੀ ਸਵਿਚਸ ਦੀਆਂ ਪਲੇਟਸ ਹੁੰਦੀਆਂ।
ਕਾਹਦੀ ਪਲੇਟ ਸੀ ਜੀ? ਤੇ ਸਰ ਇਹਨੇ
ਕਿਹੋ ਜਿਹੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਸੀ ਜੀ ਇਸ ਇਸ਼ੂ ਨੂੰ ਲੈ ਕੇ?
ਹਾਂਜੀ, ਦੇਖੋ ਜੀ, ਅ, ਤੁਹਾਨੂੰ ਉਹ ਤਾਂ ਤੁਸੀਂ ਦੇਖਿਆ ਹੀ ਹੈ, ਅਸੀਂ ਟ੍ਰੈਫਿਕ ਜਿਹੜਾ ਹੈਗਾ ਦੋਨੇ ਪਾਸੇ ਦਾ ਸਟਾਪ ਕੀਤਾ ਸੀਗਾ।
ਸਿਕਿਉਰਿਟੀ ਪ੍ਰਬੰਧ ਕੇ?
ਅ, ਇਹ ਜਿਹੜੇ ਪਬਲਿਕ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਹੈਗਾ ਤੇ ਸੈਂਡ ਬੈਗਸ ਲਾ ਕੇ ਸਾਡੀ ਬੰਬ ਡਿਸਪੋਜ਼ਲ ਟੀਮ ਜਿਹੜੀ ਹੈਗੀ ਆ ਪੂਰੀ ਆਪਣੀ ਇਕਵਿਪਮੈਂਟ ਦੇ ਨਾਲ ਇੱਥੇ ਆਈ ਸੀਗੀ ਵੀ ਜੇ ਖੁਦਾ ਨਾ ਖਾਸਤਾ ਬੰਬ ਹੁੰਦਾ ਤਾਂ ਉਹਨੂੰ ਅਸੀਂ ਅ, ਜੇ ਇੱਥੇ ਡਿਫਿਊਜ਼ ਕਰਨ ਵਾਲਾ ਹੁੰਦਾ ਇੱਥੇ ਕਰਦੇ, ਨਹੀਂ ਤਾਂ ਇਹਨੂੰ ਸੇਫ ਜਗ੍ਹਾ ਤੇ ਲਿਜਾ ਕੇ ਉੱਥੇ ਡਿਫਿਊਜ਼ ਕਰਦੇ ਅਸੀਂ।
ਸਰ, ਅਪੀਲ ਕੀ?
ਸਰ, ਇਹ ਜਿਹੜਾ ਮੁੰਡੇ ਦਾ ਪਤਾ ਲੱਗਿਆ ਜੀ, ਜੋ ਕਾਰ ਦੇ ਬੈਗ ਕਿਵੇਂ ਕਿਉਂ ਛੱਡ ਗਿਆ ਵੀ ਕਾਰ 'ਚ?
ਬ੍ਰਦਰ, ਹੁਣ ਜਾ ਕੇ ਪੁੱਛਗਿੱਛ ਕਰਾਂਗੇ ਨਾ, ਹੁਣ ਇੱਥੇ ਥੋੜਾ ਕਰਨੀ ਹੈ ਸੜਕ ਤੇ ਖਲੋ- ਖੜੇ ਹੋ ਕੇ।
ਠੀਕ ਹੈ ਜੀ, thank you sir.
देश विदेश की तमाम खबरों से जुड़े रहने के लिए सब्सक्राइब करें Sach Kahoon और बेल आइकन प्रेस करके पाएं हर लेटेस्ट अपडेट सबसे पहले।